ਹਾਂਜੀ ਸਰ, ਅਸੀਂ ਬਹੁਤ ਮੁਸ਼ਕਲ ਨਾਲ ਰਿਸਕ ਲੈ ਕੇ ਚੜ੍ਹੇ ਹਾਂ। ਪਹਿਲਾਂ ਨੀਚੇ ਤਾਂ ਬਹੁਤ ਕੰਡੇਦਾਰ ਮੋੜੀਆਂ ਰੱਖੀਆਂ ਗਈਆਂ ਨੇ ਤੇ ਉੱਪਰ ਕੰਡਿਆਲੀ ਤਾਰ ਵਗਲੀ ਹੋਈ ਹੈ ਤੇ ਜਿਹੜੀ ਟੈਂਕੀ ਆ ਉਹਦੀ
ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਤਰ੍ਹਾਂ ਸਾਡੇ ਪਹਿਲਾਂ ਵਾਲੇ ਸਾਥੀਆਂ ਦੀ ਪੇ ਵਾਧਾ ਕੀਤਾ ਗਿਆ, 18,000 ਪੇ ਕੀਤੀ ਗਈ ਹੈ 6000 ਤੋਂ। ਸਾਡੀ ਮੰਗ ਹੈ ਕਿ ਸਾਡੀ ਵੀ ਪੇ ਹੈ ਜਿਹੜੀ ਵਾਧਾ ਕਰਕੇ 18,000 ਕੀਤੀ ਜਾਵੇ। ਸਾਨੂੰ ਫੋਨ ਆਇਆ ਸੀ CID ਵਾਲਿਆਂ ਦਾ ਕਿ ਤੁਹਾਨੂੰ ਮੀਟਿੰਗ ਦਵਾ ਦਿੰਦੇ ਹਾਂ, ਪਰ ਸਾਡੀ ਇੱਕੋ ਹੀ ਮੰਗ ਹੈ ਕਿ ਅਸੀਂ ਮੀਟਿੰਗ ਨਹੀਂ ਲੈਣੀ, ਅਸੀਂ ਆਰਡਰ ਲੈਣੇ ਨੇ। ਅਸੀਂ ਮੀਟਿੰਗਾਂ ਲੈ ਲੈ ਕੇ ਥੱਕ ਚੁੱਕੇ ਹਾਂ।
ਅਸੀਂ ਫੇਰ ਅੱਜ sangrur ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਜਦੋਂ ਦੀ ਸਰਕਾਰ ਬਣੀ ਹੈ, sangrur ਹੈ ਜਿਹੜਾ ਲਗਾਤਾਰ ਧਰਨਿਆਂ ਦਾ ਗੜ੍ਹ ਬਣ ਰਿਹਾ ਹੈ। ਤੇ ਹੁਣ ਅੱਜ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਇੱਕ ਪਾਸੇ ਮੋਬਾਈਲ ਟਾਵਰ ਦੇ ਉੱਤੇ 2016 ਦੀ ਪੁਲਿਸ ਭਰਤੀ ਨੂੰ ਲੈ ਕੇ ਜਿਹੜੀਆਂ ਕੁੜੀਆਂ ਚੜੀਆਂ ਹੋਈਆਂ ਨੇ ਤੇ ਦੂਜੇ ਪਾਸੇ ਜਿਹੜੇ ਟੀਚਰ ਨੇ ਤਕਰੀਬਨ 10 ਸਾਲ ਜਿਹੜੇ ਪੂਰੇ ਹੋ ਚੁੱਕੇ ਨੇ, ਉਹ ਟੀਚਰ ਵੀ ਅੱਜ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਕਿ ਚੜੇ ਹੋਏ ਨੇ। ਦੂਜੇ ਪਾਸੇ ਜਿਹੜੀਆਂ ਤਸਵੀਰਾਂ ਤੁਹਾਨੂੰ ਅਹਿਮ ਦਿਖਾਉਣ ਲੱਗਿਆ ਕਿ ਪੌੜੀ ਦੇ ਉੱਤੇ ਕੰਡਿਆਲੀ ਤਾਰ ਹੈ ਜਿਹੜੀ ਉਹ ਲਗਾਈ ਗਈ ਹੈ ਪ੍ਰਸ਼ਾਸਨ ਵੱਲੋਂ, ਕਿਉਂਕਿ ਇੱਥੇ ਪਹਿਲਾਂ ਇਸ ਟੈਂਕੀ ਦੇ ਉੱਤੇ ਜਿੰਨੇ ਜਿੰਨੇ ਵੀ ਪ੍ਰਦਰਸ਼ਨਕਾਰੀ ਆਉਂਦੇ ਸੀ ਉਹ ਸਾਰੇ ਇਸ ਟੈਂਕੀ ਦੇ ਉੱਤੇ ਚੜ੍ਹ ਜਾਂਦੇ ਸੀ। ਪਰ ਤੁਹਾਨੂੰ ਜਿਹੜਾ ਇਹ ਦੱਸਦੀ ਕਿ ਇੱਕ ਕੁੜੀਆਂ ਨੇ ਜਿਹੜੀਆਂ ਉਹ ਕਿਵੇਂ ਇਸ ਟੈਂਕੀ ਦੇ ਉੱਤੇ ਚੜੀਆਂ, ਕਿੰਨਾ ਵੱਡਾ ਰਿਸਕ ਲੈ ਕੇ ਇਸ ਟੈਂਕੀ ਦੇ ਉੱਤੇ ਚੜੀਆਂ ਹੋਈਆਂ ਨੇ। ਪੂਰੀ ਪੌੜੀ ਤਕਰੀਬਨ ਕਹਿ ਸਕਦੇ ਜਿੱਥੇ ਉਹ ਕੁੜੀਆਂ ਖੜੀਆਂ ਨੇ ਉਹ ਤੋਂ ਨੀਚੇ ਤੋਂ ਜਿਹੜੀ ਸਾਰੀ ਪੌੜੀ ਹੈ ਉਹ ਕੰਡਿਆਲੀ ਤਾਰ ਤੇ ਅੱਗੇ ਜਿਹੜੇ ਕੰਡਿਆਲੇ ਜਿਹੜੇ ਝਾੜੀਆਂ ਨੇ ਉਹ ਰੱਖੀਆਂ ਗਈਆਂ ਨੇ। ਪਰ ਕਿਉਂ ਚੜ੍ਹਨਾ ਪੈ ਰਿਹਾ ਬਾਰ-ਬਾਰ ਟੈਂਕੀਆਂ ਦੇ ਉੱਤੇ, ਜਦੋਂ ਕਿ ਪੰਜਾਬ ਸਰਕਾਰ ਨੇ ਜਦੋਂ ਸਰਕਾਰ ਬਣਾਉਣੀ ਸੀ ਉਦੋਂ ਉਸ ਟਾਈਮ ਜਦੋਂ ਵੀ ਜਿੱਥੇ ਧਰਨੇ ਲੱਗੇ ਹੁੰਦੇ ਸੀ, ਪ੍ਰੋਟੈਸਟ ਕੀਤੇ ਜਾਂਦੇ ਸੀ, ਤਾਂ ਉਹਨਾਂ ਧਰਨਿਆਂ ਦੇ ਵਿੱਚ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਕਿ ਕੱਚਾ ਸ਼ਬਦ ਹੈ ਜਿਹੜਾ ਅਸੀਂ ਬਿਲਕੁਲ ਖਤਮ ਕਰ ਦੇਣਾ। ਪਰ ਹੁਣ ਅਸੀਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਮੈਡਮ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਸੁਖਜੀਤ ਕੌਰ ਹੈ ਜੀ।
ਸੁਖਦੀਪ, ਜੇ ਤੁਸੀਂ ਟੈਂਕੀ ਦੇ ਉੱਤੇ ਚੜ੍ਹੇ ਹੋ, ਕਿਹੜੀਆਂ-ਕਿਹੜੀਆਂ ਮੰਗਾਂ ਨੇ ਤੁਹਾਡੀਆਂ, ਕਿਵੇਂ ਚੜ੍ਹੇ ਹੋ ਰਿਸਕ ਲੈ ਕੇ, ਮਤਲਬ ਕਿ ਬੜੇ ਮੁਸ਼ਕਲ ਦਾ, ਕਿਉਂਕਿ ਅੱਗੇ ਕੰਡਿਆਲੀ ਤਾਰ ਲੱਗੀ ਹੋਈ ਹੈ।
ਹਾਂਜੀ ਸਰ, ਅਸੀਂ ਬਹੁਤ ਮੁਸ਼ਕਲ ਨਾਲ ਰਿਸਕ ਲੈ ਕੇ ਚੜ੍ਹੇ ਹਾਂ। ਪਹਿਲਾਂ ਨੀਚੇ ਤਾਂ ਬਹੁਤ ਕੰਡੇਦਾਰ ਮੋੜੀਆਂ ਰੱਖੀਆਂ ਗਈਆਂ ਨੇ ਤੇ ਉੱਪਰ ਕੰਡਿਆਲੀ ਤਾਰ ਵਗਲੀ ਹੋਈ ਹੈ ਤੇ ਜਿਹੜੀ ਟੈਂਕੀ ਆ ਉਹਦੀ
ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਸਰ, ਸਾਡੀ ਇੱਕੋ ਹੀ ਮੰਗ ਹੈ ਕਿ ਸਾਨੂੰ ਰੈਗੂਲਰ ਕੀਤਾ ਜਾਵੇ।
ਸ਼ਾਰਟ ਦਿਖਾ ਦਿਓ।
ਜਿਸ ਤਰ੍ਹਾਂ ਸਾਡੇ ਪਹਿਲਾਂ ਵਾਲੇ ਸਾਥੀਆਂ ਦੀ ਪੇ ਵਾਧਾ ਕੀਤਾ ਗਿਆ, 18,000 ਪੇ ਕੀਤੀ ਗਈ ਹੈ 6000 ਤੋਂ। ਸਾਡੀ ਮੰਗ ਹੈ ਕਿ ਸਾਡੀ ਵੀ ਪੇ ਹੈ ਜਿਹੜੀ ਵਾਧਾ ਕਰਕੇ 18,000 ਕੀਤੀ ਜਾਵੇ।
ਕਿੰਨੀ ਪੇ ਮਿਲ ਰਹੀ ਹੈ ਤੁਹਾਨੂੰ ਹੁਣ?
ਸਰ, ਸਾਨੂੰ ਸਿਰਫ 6000 ਰੁਪਏ ਮਿਲ ਰਹੀ ਹੈ ਜੀ।
ਕੀ ਹੁਣ ਜਦੋਂ ਤੁਸੀਂ ਪਹਿਲਾਂ ਵੀ ਕਦੇ ਪ੍ਰੋਟੈਸਟ ਦੇ ਵਿੱਚ ਜਾਂ ਤੁਹਾਡੀ ਕਦੇ ਮੀਟਿੰਗ ਹੋਈ ਹੋਵੇ ਪ੍ਰਸ਼ਾਸਨ ਦੇ ਨਾਲ, ਕੀ ਤੁਹਾਡੇ ਨਾਲ ਗੱਲ ਵਾਅਦੇ ਕੀਤੇ ਗਏ ਸੀ?
ਸਰ, ਸਾਡੇ ਨਾਲ ਇਹੀ ਵਾਅਦਾ ਕੀਤਾ ਜਾਂਦਾ ਕਿ ਕੰਮ ਜਲਦੀ ਹੋ ਜਾਊਗਾ। ਸਾਡੀਆਂ ਹਰਜੋਤ ਸਿੰਘ ਬੈਂਸ ਨਾਲ ਬਹੁਤ ਸਾਰੀਆਂ ਮੀਟਿੰਗਾਂ ਹੋ ਚੁੱਕੀਆਂ ਨੇ। ਉਹ ਸਾਨੂੰ ਹਮੇਸ਼ਾ ਇਹੀ ਵਿਸ਼ਵਾਸ ਦਿਵਾਉਂਦੇ ਨੇ ਕਿ ਬਸ ਕੰਮ ਤਾਂ ਹੋ ਗਿਆ, ਹੋ ਗਿਆ। ਇਸ ਗੱਲ ਨੂੰ 7 ਮਹੀਨੇ ਹੋ ਗਏ ਸਾਨੂੰ ਜਾਂਦਿਆਂ ਨੂੰ ਉਹਨਾਂ ਕੋਲ। DPI ਦਫ਼ਤਰ ਜਾਂਦੇ ਹਾਂ, DGSC ਕੋਲ ਜਾਂਦੇ ਹਾਂ, ਸਿੱਖਿਆ ਸਕੱਤਰ ਕਿਸ਼ੋਰ ਕੁਮਾਰ ਯਾਦਵ ਕੋਲ ਜਾਂਦੇ ਹਾਂ, ਉਹ ਵੀ ਕਹਿੰਦੇ ਨੇ ਕਿ ਕੰਮ ਹੋ ਗਿਆ, ਬਸ ਹੋਇਆ ਪਿਆ। ਪਰ 7 ਮਹੀਨੇ ਹੋ ਗਏ ਸਰ, ਸਾਡਾ ਕੰਮ ਨਹੀਂ ਹੋਇਆ, ਸਾਨੂੰ ਆਰਡਰ ਨਹੀਂ ਮਿਲੇ, ਸਾਡਾ ਪੇ ਵਾਧਾ ਨਹੀਂ ਹੋਇਆ। ਤੇ ਸਾਨੂੰ CM ਨਾਲ ਮੀਟਿੰਗ ਦਿੱਤੀ ਸੀ ਇਹਨਾਂ ਨੇ 26 ਜਨਵਰੀ ਦੀ, ਜਦੋਂ ਕਿ ਉਸ ਤੋਂ ਉਹ ਮੁੱਕਰ ਗਏ ਨੇ, ਸਾਨੂੰ ਖਾਲੀ ਹੱਥ ਵਾਪਸ ਆਉਣਾ ਪਿਆ।
ਪਰ CM ਸਾਹਿਬ ਤਾਂ ਕਹਿੰਦੇ ਸੀ ਕਿ ਅਸੀਂ ਕਿਸੇ ਨੂੰ ਜਿਹੜੀਆਂ ਪੰਜਾਬ ਦੀਆਂ ਧੀਆਂ ਹੋਣ ਭਾਵੇਂ ਪੰਜਾਬ ਦੇ ਨੌਜਵਾਨ ਹੋਣ, ਉਹਨਾਂ ਨੂੰ ਕਿਸੇ ਨੂੰ ਵੀ ਸੜਕਾਂ ਤੇ ਜਾਂ ਟੈਂਕੀਆਂ ਤੇ ਚੜ੍ਹਨ ਦੀ ਜ਼ਰੂਰਤ ਨਹੀਂ ਪਵੇਗੀ, ਸਾਡੀ ਸਰਕਾਰ ਲੈ ਕੇ ਆਓ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਅਸੀਂ ਵੀ ਬਹੁਤ ਉਹਨਾਂ ਦੀ ਸਰਕਾਰ ਪਿੱਛੇ ਜ਼ੋਰ ਲਾਇਆ ਸੀ ਵੀ ਸਾਡਾ ਕੰਮ ਹੋਊਗਾ। ਚਲੋ ਹੋਇਆ ਵੀ ਹੈ, ਕੁਝ ਸਾਥੀਆਂ ਦਾ ਕੰਮ ਬਣਿਆ ਵੀ ਹੈ, ਪਰ ਇਹ ਸਿਰਫ 150 ਬੰਦੇ ਨਾਲ ਕੀ ਸਰਕਾਰ ਨੂੰ ਫਰਕ ਪੈਂਦਾ? ਉਹਨਾਂ ਨੇ ਸਾਡੇ ਬਾਰੇ ਅੱਖਾਂ ਹੀ ਮੀਚ ਲੀਆਂ, ਸਾਡੇ ਬਾਰੇ ਉਹਨਾਂ ਨੇ ਕੋਈ ਗੱਲ ਹੀ ਸੁਣਨੀ ਉਹਨਾਂ ਨੂੰ ਜ਼ਰੂਰੀ ਨਹੀਂ ਲੱਗ ਰਹੀ। ਜਦੋਂ ਜਾਂਦੇ ਹਾਂ ਤਾਂ ਬਸ ਲਾਰੇ ਲੈ ਕੇ ਮੁੜ ਕੇ ਆਉਂਦੇ ਹਾਂ। ਦਫ਼ਤਰਾਂ 'ਚ ਜਿੰਨੇ ਵਾਰ ਵੀ ਦਫ਼ਤਰ ਜਾਈਏ, ਦਿਨ ਵਿੱਚ ਦੀ ਦੋ ਵਾਰ ਚਲੇ ਜਾਈਏ, ਉਹਨਾਂ ਦੀਆਂ ਦੋ ਵਾਰ ਅਲੱਗ-ਅਲੱਗ ਗੱਲਾਂ ਹੁੰਦੀਆਂ ਨੇ, ਅਲੱਗ-ਅਲੱਗ ਬਹਾਨੇ ਹੁੰਦੇ ਨੇ। ਹੁਣ ਫਾਈਲ ਇੱਥੇ ਪਈ ਹੈ ਜੀ, ਹੁਣ ਫਾਈਲ ਉੱਥੇ ਪਈ ਹੈ। ਤੇ ਸਿੱਖਿਆ ਮੰਤਰੀ ਸਾਹਿਬ ਦੀ ਤਾਂ ਗੱਲ ਹੀ ਇਹ ਹੁੰਦੀ ਹੈ ਵੀ ਬਸ ਹੋ ਗਿਆ, ਹੋ ਗਿਆ, ਤੁਸੀਂ ਜਾਓ ਤੇ ਕੰਮ ਹੋ ਗਿਆ। ਅਸੀਂ ਵਿੱਤ ਮੰਤਰੀ ਚੀਮਾ ਸਾਹਿਬ ਨੂੰ ਵੀ ਮਿਲਿਆ, ਉਹਨਾਂ ਨੇ ਵੀ ਕਿਹਾ ਵੀ ਅੱਜ ਅੱਜ ਹੀ ਜਾ ਕੇ ਮੈਂ ਤੁਹਾਡਾ ਕੰਮ ਕਰਾ ਰਿਹਾ। ਜਿਹੜਾ ਅਸੀਂ ਮੰਗ ਪੱਤਰ ਦਿੱਤਾ ਸੀ, ਉਹ ਉਹਨਾਂ ਨੇ ਇੰਨੇ ਨਾਲ ਸਾਡੇ ਤੋਂ ਲੈ ਕੇ, ਸਾਡੀ ਗੱਲ ਸੁਣ ਕੇ ਆਪਦੇ ਅੰਦਰਲੇ ਜੈਕਟ ਦੀ ਜੇਬ 'ਚ ਪਾਇਆ, ਪਰ ਉਸ ਗੱਲ ਨੂੰ ਵੀ ਅੱਜ 20 ਦਿਨ ਹੋ ਗਏ ਨੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸਾਡੇ ਕੰਮ ਤੇ।
ਹੁਣ ਤੁਸੀਂ ਜਿਹੜੇ ਟੈਂਕੀ ਦੇ ਉੱਤੇ ਚੜ੍ਹੇ ਹੋ, ਕੀ ਮਕਸਦ ਲੈ ਕੇ ਚੜ੍ਹੇ ਹੋ? ਕਿਉਂਕਿ ਟੈਂਕੀ ਦੇ ਉੱਤੇ ਨੀਚੇ ਤਾਰਾਂ ਵੀ ਲੱਗੀਆਂ ਹੋਈਆਂ ਨੇ। ਕੀ ਹੁਣ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਡੇ ਨਾਲ ਕਿਸੇ ਨੇ ਆ ਕੇ ਗੱਲ ਕੀਤੀ?
ਹਾਂਜੀ ਸਰ, SDM sir ਨੇ ਜਾਂ ਉਹਨਾਂ ਨੇ ਕੋਈ ਗੱਲ ਕਰਨੀ ਪਹਿਲਾਂ ਚਾਹੀ ਸੀ, ਉਸ ਤੋਂ ਬਾਅਦ ਉਹਨਾਂ ਨੇ ਮੀਟਿੰਗ ਕਰਨ ਵਾਸਤੇ ਕਿਹਾ ਸੀ। ਸਾਨੂੰ ਫੋਨ ਆਇਆ ਸੀ CID ਵਾਲਿਆਂ ਦਾ ਕਿ ਤੁਹਾਨੂੰ ਮੀਟਿੰਗ ਦਵਾ ਦਿੰਦੇ ਹਾਂ, ਪਰ ਸਾਡੀ ਇੱਕੋ ਹੀ ਮੰਗ ਹੈ ਕਿ ਅਸੀਂ ਮੀਟਿੰਗ ਨਹੀਂ ਲੈਣੀ, ਅਸੀਂ ਆਰਡਰ ਲੈਣੇ ਨੇ। ਅਸੀਂ ਮੀਟਿੰਗਾਂ ਲੈ ਲੈ ਕੇ ਥੱਕ ਚੁੱਕੇ ਹਾਂ। ਅਸੀਂ ਜਾਂਦੇ ਹਾਂ, ਸਾਡੀ ਸਿਰਫ 6000 ਤਨਖਾਹ ਹੈ, ਅਸੀਂ 1000 1500 ਰੁਪਇਆ ਖਰਚਾ ਕਰਕੇ ਆਉਂਦੇ ਹਾਂ। ਜਦੋਂ ਚੰਡੀਗੜ੍ਹ ਜਾਂਦੇ ਹਾਂ ਉਹਨਾਂ ਦੀ ਮੀਟਿੰਗ ਕਰਨ, ਪਹਿਲੀ ਗੱਲ ਤਾਂ ਮੀਟਿੰਗ ਉਹ ਮੁੱਕਰੀ ਜਾਂਦੇ ਨੇ, ਮੀਟਿੰਗ ਹੀ ਨਹੀਂ ਕਰਾਉਂਦੇ। ਜੇ ਜਾਂਦੇ ਵੀ ਆ, ਮੀਟਿੰਗ ਮਿਲ ਵੀ ਜਾਂਦੀ ਹੈ ਤਾਂ ਲਾਰਾ ਲੈ ਕੇ ਵਾਪਸ ਆ ਜਾਂਦੇ ਹਾਂ। ਸਾਨੂੰ ਕੋਈ ਸਾਡੇ ਹੱਥ ਪੱਲੇ ਗੱਲ ਨਹੀਂ ਪੈਂਦੀ। ਇਸ ਕਰਕੇ ਅਸੀਂ ਮੀਟਿੰਗ ਹੁਣ ਲੈਣੀ ਹੀ ਨਹੀਂ, ਅਸੀਂ ਸਿਰਫ ਆਪਣੇ ਆਰਡਰ ਲੈਣੇ ਆ। ਸਾਡੀ ਵੈਰੀਫਿਕੇਸ਼ਨ ਅੱਜ ਤੋਂ ਪਹਿਲਾਂ 10 ਵਾਰ ਕਰ ਚੁੱਕੇ ਨੇ ਇਹ, ਬਾਰ-ਬਾਰ 10ਵੇਂ ਦਿਨ ਵੈਰੀਫਿਕੇਸ਼ਨ ਹੁੰਦੀ ਹੈ। ਸਾਰਾ ਕੰਮ ਹੋਇਆ ਪਿਆ ਹੈ, ਸਿਰਫ ਇੱਕ ਆਰਡਰ ਹੀ ਸਾਡੇ ਪਾਉਣ ਵਾਲੇ ਰਹਿੰਦੇ ਨੇ।
ਬਿਲਕੁਲ ਜੀ, ਤੁਸੀਂ ਦੇਖਿਆ ਕਿ ਜਿਹੜੇ ਪ੍ਰਦਰਸ਼ਨਕਾਰੀ ਨੇ, ਤਿੰਨ ਕੁੜੀਆਂ ਜਿਹੜੀਆਂ ਉੱਤੇ ਚੜੀਆਂ ਹੋਈਆਂ ਟੈਂਕੀ ਦੇ ਉੱਤੇ। ਤੁਹਾਨੂੰ ਫੇਰ ਅਸੀਂ ਦਿਖਾ ਰਹੇ ਹਾਂ, ਕਿਉਂਕਿ ਇਹ ਜਿਹੜੀ ਟੈਂਕੀ ਹੈ ਇਹ ਸ਼ਹਿਰ ਦੇ ਵਿੱਚ ਪੈਂਦੀ ਹੈ, ਬੱਸ ਸਟੈਂਡ ਦੇ ਬਿਲਕੁਲ ਨੇੜੇ sangrur। ਇਹ ਜਿਹੜੀ ਟੈਂਕੀ ਦੇ ਅੱਗੇ ਕੰਡਿਆਲੀਆਂ ਤਾਰਾਂ ਲਗਾਈਆਂ ਹੋਈਆਂ ਨੇ, ਅੱਗੇ ਝਾੜੀਆਂ ਰੱਖੀਆਂ ਹੋਈਆਂ ਨੇ, ਪਰ ਕਿੰਨੇ ਰਿਸਕ ਲੈ ਕੇ ਜਿਹੜੀਆਂ ਕੁੜੀਆਂ ਦੀ ਗੱਲ ਕਰਿਆ ਕਰਦੇ ਸੀ CM ਮਾਨ ਕਿ ਅਸੀਂ ਕਿਸੇ ਵੀ ਪੰਜਾਬ ਦੀ ਧੀ ਨੂੰ ਰੁਲਣ ਨਹੀਂ ਦਿੱਤਾ ਜਾਊਗਾ, ਪਰ ਉਹੀ ਅੱਜ ਪੰਜਾਬ ਦੀਆਂ ਧੀਆਂ ਨੇ ਜਿਹੜੀਆਂ ਆਰਡਰ ਲੈਣ ਦੇ ਲਈ ਟੈਂਕੀ ਦੇ ਉੱਤੇ ਚੜ੍ਹਨਾ ਪੈ ਰਿਹਾ। ਕਿੱਦਾਂ ਦੇ ਜਿਹੜੇ ਹਾਲਾਤ ਕ੍ਰੀਏਟ ਹੋਏ ਹੋਏ ਨੇ, ਇੱਕ ਪਾਸੇ ਟਾਵਰ ਦੇ ਉੱਤੇ ਚੜੀਆਂ ਹੋਈਆਂ ਨੇ ਕੁੜੀਆਂ ਤੇ ਦੂਜੇ ਪਾਸੇ ਪਾਣੀ ਵਾਲੀ ਟੈਂਕੀ ਤੇ।
ਸਰ, ਪ੍ਰਸ਼ਾਸਨ ਨਾਲ ਸਾਡੀ ਹੁਣ ਤੱਕ ਕੋਈ ਗੱਲਬਾਤ ਨਹੀਂ ਹੋਈ, ਨਾ ਕੋਈ ਉੱਚ ਅਧਿਕਾਰੀ ਪਹੁੰਚਿਆ। ਸਾਡੀ ਮੰਗ ਇਹ ਹੈ ਜੀ, ਸਾਡੇ ਜੋ ਪਹਿਲਾਂ ਸਾਥੀ 12,700 ਟੀਚਰ ਪੱਕੇ ਕੀਤੇ ਆ ਜੀ, ਉਹਨਾਂ ਨੂੰ ਤਨਖਾਹ ਵਾਧਾ ਕੀਤਾ ਗਿਆ, ਕੋਈ ਪੱਕੇ ਵੀ ਨਹੀਂ ਕੀਤੇ ਗਏ। ਅਸੀਂ ਚਾਹੁੰਦੇ ਹਾਂ ਸਾਨੂੰ ਵੀ ਉਹਨਾਂ ਦੇ ਬਰਾਬਰ 18,000 ਤਨਖਾਹ ਦਾ ਵਾਧਾ ਜਿਹੜਾ ਕੀਤਾ ਜਾਵੇ ਜੀ। ਦੇਖੋ, ਇਸ ਮਹਿੰਗਾਈ ਦੇ ਯੁੱਗ ਵਿੱਚ 6000 ਅਸੀਂ ਤਨਖਾਹ ਲੈ ਰਹੇ ਹਾਂ, 6000 ਨਾਲ ਸਾਡਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਆ ਜੀ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਤਨਖਾਹ ਵਾਧੇ ਦੇ ਜਿਹੜੇ ਆਰਡਰ ਆ ਜਲਦੀ ਤੋਂ ਜਲਦੀ ਜਾਰੀ ਕੀਤੇ ਜਾਣ, ਨਹੀਂ ਤਾਂ ਜਿਵੇਂ ਸਰਕਾਰ ਜਾਣਦੀ ਹੈ ਕਿ ਪਹਿਲਾਂ ਵੀ ਟੀਚਰਾਂ ਦੀਆਂ ਵੋਟਾਂ ਕਰਕੇ ਹੀ ਜਾਂ ਆਮ ਲੋਕਾਂ ਦੀਆਂ ਵੋਟਾਂ ਕਰਕੇ ਵੀ ਉਹ ਸੱਤਾ 'ਚ ਆਈ ਆ, ਤੇ ਹੁਣ 2024 ਦਾ ਇਲੈਕਸ਼ਨ ਆਉਣ ਵਾਲਾ ਹੈ ਤੇ ਅਸੀਂ ਸਰਕਾਰ ਨੂੰ ਯਾਦ ਕਰਵਾਵਾਂਗੇ ਜੇ ਨਾ ਸਾਡੇ ਆਰਡਰ ਜਾਰੀ ਕੀਤੇ ਗਏ ਤਾਂ।
ਅਸੀਂ ਸਰ ਅੱਜ ਟੈਂਕੀ ਤੇ ਇਸ ਮਕਸਦ ਨਾਲ ਚੜ੍ਹੇ ਹਾਂ ਕਿ ਪੰਜਾਬ ਸਰਕਾਰ ਨੇ ਜਦੋਂ ਸਾਡਾ ਮੋਹਾਲੀ ਧਰਨਾ ਚੱਲ ਰਿਹਾ ਸੀ, ਉਸ ਵੇਲੇ ਕੌਮੀ ਸੁਪਰੀਮੋ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਸਾਡੇ ਧਰਨੇ ਵਿੱਚ ਆਏ ਸੀ ਤੇ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਜੇ ਤੁਸੀਂ 6000 ਲੈਂਦੇ ਹੋ, ਅਸੀਂ ਤੁਹਾਨੂੰ ਸਾਰਿਆਂ ਨੂੰ ਪੱਕਾ ਕਰਾਂਗੇ। ਸਾਡਾ 12,700 ਬੰਦਾ ਜਿਹੜਾ, ਉਹਨਾਂ ਦੀ ਤਨਖਾਹ ਵਾਧਾ ਕੀਤਾ ਜੀ, ਤੇ 115 ਅਜਿਹੇ ਅਸੀਂ ਵਲੰਟੀਅਰ ਹਾਂ ਜਿਨ੍ਹਾਂ ਦਾ ਹਜੇ ਤੱਕ ਤਨਖਾਹ ਵਾਧਾ ਨਹੀਂ ਹੋਇਆ, ਜਦ ਕਿ ਸਾਡਾ ਜਿਹੜਾ ਸਮਾਂ 31 ਅਗਸਤ 2023 ਨੂੰ ਪੂਰਾ ਹੁੰਦਾ ਹੈ। ਇਸ ਲਈ ਅਸੀਂ ਬਾਰ-ਬਾਰ ਮੀਟਿੰਗਾਂ ਕੀਤੀਆਂ, ਦਫ਼ਤਰਾਂ 'ਚ ਗਏ, ਸਾਡਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ। ਪਹਿਲਾਂ ਅਸੀਂ CM ਸਾਹਿਬ ਨੂੰ ਆਪਣੀ ਗੱਲਬਾਤ ਦੱਸਣ ਲਈ ਲੁਧਿਆਣਾ 26 ਜਨਵਰੀ ਨੂੰ ਟੈਂਕੀ ਤੇ ਚੜ੍ਹੇ ਸੀਗੇ, ਉਸ ਸਮੇਂ ਸਾਡੀ ਕੋਈ ਗੱਲਬਾਤ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਸੈਕਟਰੀ ਸਾਹਿਬ ਨਾਲ, ਕੇ ਕੇ ਜਾਦਵ ਸਾਹਿਬ ਨਾਲ, ਸਿੱਖਿਆ ਮੰਤਰੀ ਸਾਹਿਬ ਨਾਲ ਮੀਟਿੰਗਾਂ ਕੀਤੀਆਂ, ਪਰ ਸਾਨੂੰ ਹਜੇ ਤੱਕ ਜਿਹੜੇ ਤਨਖਾਹ ਵਾਧੇ ਦੇ ਆਰਡਰ ਹੈ ਉਹ ਨਹੀਂ ਮਿਲੇ। ਅੱਕ ਕੇ ਸਾਨੂੰ ਮਜਬੂਰ ਹੋ ਕੇ ਅੱਜ ਇਸ sangrur ਦੀ ਟੈਂਕੀ ਤੇ ਇਹਨਾਂ ਨੂੰ ਯਾਦ ਕਰਾਉਣ ਲਈ ਚੜ੍ਹਨਾ ਪੈ ਰਿਹਾ।
ਇਹ ਦੇਖਣਾ ਹੋਵੇਗਾ ਕਿ ਸਰਕਾਰ ਇਹਨਾਂ ਜਿਹੜੀਆਂ ਪੰਜਾਬ ਦੀਆਂ ਧੀਆਂ ਨੇ ਇਹਨਾਂ ਨੂੰ ਆਰਡਰ ਦੇ ਕੇ ਨੀਚੇ ਲਾਉਂਦੀ ਆ ਜਾਂ ਫਿਰ ਲਾਰਾ ਲਾ ਕੇ ਨੀਚੇ ਲਾਉਂਦੀ ਆ। ਕੈਮਰਾਮੈਨ ਇਕਬਾਲ ਸਿੰਘ ਫੱਗੂ ਵਾਲੇ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.